ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕਾ ਮਹੱਲਾ 3 ਜੀ ब्रह्मबिन्दा उसदा ब्रह्मत रहै एक शब्द एक शब्द लेवलाए नव निधि 18 सिद्धि पिच्छे लगियां फिरै जो हार हृदय सदा वसाई ਹਮ ਬਿੰਦੈ ਤਿਸ ਦਾ ਬ੍ਰਹਮ ਮਤ ਰਹਿ। ਇੱਕ ਸ਼ਬਦ ਲਿਵ ਲਾਏ। ਨਵ ਨਿਂਧੇ 18 ਸਿੱਧੇ ਪਿਛੇ ਲਗੀਆਂ ਫਿਰੈ। ਜੋ ਹਰ ਹਿਰਦੈ ਸਦਾ ਵਸਾਏ। ਐ ਸਤਗੁਰ ਨਾਉ ਨ ਪਾਈਐ ਬਝੋ ਕਾਰ ਵੀਚਾਰ ਨਾਨਕ ਪੂਰੇ ਭਾਗ ਸਤਗੁਰ ਮਿਲੈ ਸੁਖ ਪਾਏ ਜੁਗ ਚਾਰ ਮਹੱਲਾ ਤੀਜਾ ਕਿਆ ਗਬਰੂ ਕਿਆ ਬਿਰਧ ਹੈ ਮਨ ਮੁਖ ਕ੍ਰਿਸ਼ਨਾ ਭੁੱਖ ਨਾ ਜਾਏ ਗੁਰ ਮੁਖ ਸ਼ਬਦੇ ਰਤਿਆ ਸੀਤਲ ਹੋਏ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ ਫੇਰ ਭੋਖਾ ਲਗਾਇ ਨਾਨਕ ਜੇ ਗੁਰਮੁਖ ਕਹੈ ਸੋ ਪਰਵਾਣ ਹੈ ਜੋ ਨਾਮ ਰਹਿ ਲਿਵ ਲਾਇ ਪਾੜੇ ਹੰਭਲ ਹਾਰੀ ਤਿੰਨ ਕਾ ਜੋ ਗੁਰਮੁਖ ਸਿਖਾ ਜੋ ਹਰਨਾਮ ਧਿਆਇਂਦੇ ਇਹਨਾਂ ਦਰਸਨ ਬਿਖਾ ਸੁਣ ਕੀਰਤਨ ਹਰ ਗੁਣ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਲਾਹੀ ਰੰਗ ਸਿਉ सब के लेविक त्रिक्खा धन धन सुहावा सो शरीर खान जिथै मेरा गुर धरे विखा हर नाम सलाही रंग सिया सब के लेविक त्रिक्खा ਨਤ ਅਨਸੁਹਾ ਸੋ ਸਰੀਰ ਥਾਨ ਹੈ ਜਿਥੈ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾਰਪਨ ਸਾ ਬਾਗੋ ਦੀ ਜੀ ਕੀ ਫਤਹਿ ਸਤਨਾਮ